ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ kkC ਵਿਭਾਗ ਕਾਂਗਰਸ ਪੰਜਾਬ। ਅੱਜ ਡਾਕਟਰ ਉਦਿਤ ਰਾਜ ਜੀ ਦੀ ਅਗਵਾਈ 'ਚ ਦਿੱਲੀ ਦੇ ਵਿੱਚ ਰਾਸ਼ਟਰੀ ਸੰਮੇਲਨ ਹੋਇਆ kkC ਵਿਭਾਗ ਦਾ, ਜਿਹਦੇ ਵਿੱਚ ਦਿਗਵਿਜੇ ਸਿੰਘ ਜੀ, ਅਜੇ ਮਾਕਨ ਜੀ, ਹੋਰ ਬਹੁਤ ਸਾਰੇ ਸੀਨੀਅਰ ਲੀਡਰ ਸਾਹਿਬਾਨ ਉੱਥੇ ਹਾਜ਼ਰ ਹੋਏ। ਡੈਲੀਗੇਟਸ, ਜ਼ਿਲ੍ਹਾ ਪ੍ਰਧਾਨ ਤੇ ਹੋਰ ਜਿਹੜੇ ਆਫਿਸ ਬੀਅਰਰ ਹੈਗੇ ਆ, ਤਕਰੀਬਨ 550, 600 ਵਰਕਰਾਂ ਨੇ ਹਿੱਸਾ ਲਿਆ। ਔਰ ਬੜੀ ਵੱਡੀ ਗੱਲ ਇਹ ਹੋਈ ਕਿ kkC ਵਿਭਾਗ ਪੰਜਾਬ ਦੇ ਪੂਰੀ ਟੀਮ ਨੇ, ਸਾਥੀਆਂ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਰਾਸ਼ਟਰੀ ਸੰਮੇਲਨ ਦੇ ਵਿੱਚ ਹਿੱਸਾ ਲਿਆ। ਔਰ ਰਾਸ਼ਟਰੀ ਸੰਮੇਲਨ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਦੇਸ਼ ਦੇ ਵਿੱਚ 50 ਕਰੋੜ ਮਜ਼ਦੂਰ ਹੈ, ਬਹੁਤ ਸਾਰੀਆਂ ਜਥੇਬੰਦੀਆਂ ਹੈ, ਪਰ ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੀ ਲੜਾਈ ਨਾ ਲੜੇ ਜਾਣ ਕਰਕੇ ਮੋਦੀ ਸਰਕਾਰ ਨੇ 40 ਜਿਹੜੇ ਕਾਨੂੰਨ ਲੇਬਰ ਦੇ ਹੱਕ 'ਚ ਬਣੇ ਹੋਏ ਸੀ ਕਾਂਗਰਸ ਗਵਰਨਮੈਂਟ ਦੇ ਵੇਲੇ ਦੇ, ਉਹਨਾਂ ਨੂੰ ਖਤਮ ਕਰਕੇ ਤਿੰਨ ਲੇਬਰ ਕੋਡ ਬਣਾਤੀਆਂ। ਤੇ ਜਿਹੜੇ ਹਰ ਬੰਦਾ 10 ਬੰਦੇ, 20 ਬੰਦੇ ਇਕੱਠੇ ਹੋ ਕੇ ਯੂਨੀਅਨ ਬਣਾ ਲੈਂਦੇ ਸੀ, ਤੇ ਮੋਦੀ ਨੇ ਨਵੇਂ ਜਿਹੜਾ ਲੇਬਰ ਐਕਟ ਲੈ ਕੇ ਆਂਦਾ, ਉਹਦੇ 'ਚ ਕਿਹਾ ਵੀ 100 ਬੰਦਾ ਕੰਮ ਕਰਦਾ ਹੋਊਗਾ, ਯੂਨੀਅਨ ਤਾਂ ਬਣੂਗੀ। ਔਰ ਯੂਨੀਅਨ ਰਜਿਸਟਰ ਕਰਨ ਵਾਸਤੇ ਪਹਿਲਾਂ ਐਸਡੀਐਮ ਜ਼ਰੂਰੀ ਸੀਗਾ, ਤੇ ਹੁਣ ਕਹਿੰਦੇ ਵੀ ਐਸਡੀਐਮ ਦੀ ਮਰਜ਼ੀ ਹੈ, ਕਰੇ ਨਾ ਕਰੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਹੈ, ਅੱਜ ਜਿਹੜਾ ਸੰਮੇਲਨ ਦੇ ਵਿੱਚ ਚਰਚਾ ਹੋਈ, ਰੇਹੜੀ ਵਾਲਿਆਂ ਦੀ, ਫੜ੍ਹੀ ਵਾਲਿਆਂ ਦੀ, ਭੱਠਾ ਮਜ਼ਦੂਰਾਂ ਦੀ, ਖੇਤ ਮਜ਼ਦੂਰਾਂ ਦੀ, ਮਨਰੇਗਾ ਮਜ਼ਦੂਰਾਂ ਦੇ, ਕੰਸਟਰਕਸ਼ਨ ਵਰਕਰ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਿਵੇਂ ਕਰਨੀ ਹੈ ਤੇ ਕਿਵੇਂ ਅਸੀਂ ਇਨਸਾਫ ਦਿਵਾਉਣਾ ਹੈ, ਕਿਵੇਂ ਉਹਨਾਂ ਨੂੰ ਯੂਨਾਈਟ ਕਰਨਾ। kkC ਵਿਭਾਗ ਪੰਜਾਬ, ਮੇਰੀ ਪੂਰੀ ਟੀਮ, ਮੇਰੇ ਨਾਲ ਜਿਹੜੇ ਸਾਥੀ ਆਏ ਹੋਏ ਨੇ, ਬੁੱਧ ਸਿੰਘ ਘਾਰੂ ਜੀ, ਗੁਰਜੰਟ ਜੀ ਜ਼ਿਲ੍ਹਾ ਪ੍ਰਧਾਨ, ਫਿਰੋਜ਼ਪੁਰ ਦੇ ਪ੍ਰਧਾਨ ਆਪਣੇ ਅਟਵਾਲ ਜੀ, ਖੋਖਰ ਜੀ ਤੇ ਸਾਰੀ ਟੀਮ, ਜਿਨ੍ਹਾਂ ਦਾ ਨਾਮ ਲਵਾਂ ਮੈਂ, ਸਾਰੇ ਨਾਮ ਲੈਣ ਯੋਗ ਸਾਥੀ ਨੇ। ਤੋ ਇਹ ਟੀਮ ਨੇ ਅੱਜ ਰਾਸ਼ਟਰੀ ਸੰਮੇਲਨ ਦੇ ਵਿੱਚ ਇਹ ਪ੍ਰਣ ਲਿਆ ਕਿ ਪੰਜਾਬ ਦੇ ਵਿੱਚ kkC ਵਿਭਾਗ ਦੀ ਇਹ ਟੀਮ ਕਾਂਗਰਸ ਪਾਰਟੀ ਦੀ 2027 ਚ ਸਰਕਾਰ ਬਣਾਉਣ ਲਈ ਇੱਕ ਅਹਿਮ ਰੋਲ ਅਦਾ ਕਰੇਗੀ ਤੇ ਪੰਜਾਬ ਦੇ ਮਜ਼ਦੂਰਾਂ ਦੇ ਲਈ ਜਲਦੀ ਹੀ ਇੱਕ ਨਵੀਂ ਪਾਲਿਸੀ ਬਣਾ ਕੇ ਉਹਨਾਂ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਵਾਸਤੇ kkC ਵਿਭਾਗ ਪੰਜਾਬ ਕਾਂਗਰਸ ਦੇ ਵੱਲੋਂ ਨਵਾਂ ਸੰਘਰਸ਼ ਸ਼ੁਰੂ ਕਰਨ ਦੀ ਯੋਜਨਾ ਜਲਦੀ ਪੰਜਾਬ ਦੇ ਵਿੱਚ ਮੀਟਿੰਗ ਕਰਕੇ ਐਲਾਨ ਕਰਾਂਗੇ।
तो मैं नहीं कहता हूँ चेतन अवस्था में। अब अगले जीवन की तैयारी में लगा रहता है। जो मिल गया सो मिल गया, नहीं मिला तो कोई बात नहीं, जो हमारे तकदीर में है होगा। तो हमने देखा है काम करते वक्त, बस इन परिस्थितियों में आपको काम करना है। कहने का मेरा ये मतलब है, इन परिस्थितियों में आपको काम करना है।
तो 40-45 करोड़ लोग, सब कुछ जितने एक्ट हैं, सात एक्ट जो वेलफेयर के हैं, जैसे Building and Construction Welfare Board की बात माननीय दिग्विजय जी ने कहा, 2700 करोड़ रुपया तो यहाँ पर पड़ा हुआ है दिल्ली गवर्नमेंट पर। उसमें से मेरा ख्याल है 300 या 400 करोड़ खा गए। कौन समझ कितना था? नहीं, वो खा गए। ये हालत है। फर्जी रजिस्ट्रेशन करा करके लूट ले जाते हैं। देवांगन जी, आपके यहाँ भी यही होगा, जो सेस टैक्स लगता है कंस्ट्रक्शन पर, वो जमा होता रहता है। तो ये जो वेबसाइट लॉन्च हुई है, इस पर सब इंफॉर्मेशन आएगी। आप इतना मैं जरूर आपसे लास्ट में कहूँगा कि थोड़ा इस डिपार्टमेंट में सीधे सपाट इस तरह से काम नहीं चल सकता कि आप अखबार न पढ़ो या आप इन कानूनों की जानकारी न रखो तो आप कुछ कर पाओगे, बड़ा मुश्किल है। जैसे कंस्ट्रक्शन चल रहा है, कंस्ट्रक्शन साइट से आप गुजर रहे हो या आप वहाँ देखते हो कि मजदूरों को तकलीफ है, आप